ਉੱਤਰ ਭਾਰਤ 'ਚ ਬਦਲਿਆ ਹੈ ਮੌਸਮ ਦਾ ਮਿਜ਼ਾਜ। ਦੱਸ ਦਈਏ ਕਿ ਪੰਜਾਬ, ਹਰਿਆਣਾ ਸਣੇ ਦਿੱਲੀ NCR 'ਚ ਬਾਰਿਸ਼ ਹੋ ਰਹੀ ਹੈ। ਪਿਛਲੇ ਦਿਨ ਅਸੀਂ ਦੇਖਿਆ ਸੀਗਾ, ਪਿਛਲੇ ਕਾਫੀ ਭਾਰੀ ਬਾਰਿਸ਼ ਹੋਈ ਸੀਗੀ, ਗੁਰਜੋਤ।
ਬਿਲਕੁਲ, ਤੇਜ਼ ਹਵਾਵਾਂ ਦੇ ਨਾਲ ਬਰਸਾਤ ਹੋਈ ਹੈ। ਬਰਸਾਤ ਜਿਹੜੀ ਹੈ ਬੂੰਦਾਬਾਂਦੀ ਨਜ਼ਰ ਆਈ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰ ਬਰਸਾਤ ਦੇ ਨਾਲ ਠੰਡ ਦੇ ਵਿੱਚ ਇਜ਼ਾਫਾ ਹੋਇਆ, ਤਾਪਮਾਨ 'ਚ ਗਿਰਾਵਟ ਆਈ ਹੈ। ਮੌਸਮ ਵਿਭਾਗ ਦੇ ਵੱਲੋਂ ਅੱਜ ਵੀ ਮੀਂਹ ਪੈਣ ਦੀ ਸੰਭਾਵਨਾ ਹੈ। 25 ਤੋਂ ਲੈ ਕੇ 35 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ, ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣਗੀਆਂ, ਇਹ ਸੰਭਾਵਨਾ ਜਤਾਈ ਜਾ ਰਹੀ ਹੈ।
ਤੇ ਦੱਸ ਦਈਏ ਕਿ ਪੰਜਾਬ, ਹਰਿਆਣਾ ਸਣੇ ਦਿੱਲੀ NCR 'ਚ ਬਾਰਿਸ਼ ਨੇ ਜੋ ਤਾਪਮਾਨ 'ਚ ਹੈ ਉਹ ਗਿਰਾਵਟ ਦਰਜ ਕਰਵਾਈ ਹੈ।
ਤਾਂ ਅੱਗੇ ਵਧਾਂਗੇ ਔਰ ਜ਼ਿਕਰ ਕਰਾਂਗੇ ਇੱਕ ਵੱਡੇ ਸਮਿਟ ਦਾ। ਅੱਜ ਤੋਂ ਚੰਡੀਗੜ੍ਹ ਦੇ ਵਿੱਚ G20 summit ਦਾ ਆਗਾਜ਼ ਹੋਣ ਜਾ ਰਿਹਾ। 2 ਰੋਜ਼ਾ ਸੰਮੇਲਨ ਹੈ। 20 ਦੇਸ਼ਾਂ ਦੇ 100 ਡੈਲੀਗੇਟਸ ਜਿਹੜੇ ਨੇ ਉਹ ਹਿੱਸਾ ਲੈਣਗੇ। ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਤੇ ਫੂਡ ਪ੍ਰੋਸੈਸਿੰਗ ਮੰਤਰੀ ਪਸ਼ੂਪਤੀ ਕੁਮਾਰ ਜਿਹੜੇ ਨੇ ਉਦਘਾਟਨ ਕਰਨਗੇ।
ਦੱਸ ਦਈਏ ਕਿ ਪਹਿਲੇ ਅੰਤਰਰਾਸ਼ਟਰੀ ਵਿੱਤੀ ਢਾਂਚਾ ਕਾਰਜ ਗਰੁੱਪ ਦੀ ਮੀਟਿੰਗ ਹੋਣ ਜਾ ਰਹੀ ਹੈ। ਗਰੁੱਪ ਦਾ ਮਕਸਦ ਕਮਜ਼ੋਰ ਦੇਸ਼ਾਂ ਦੀਆਂ ਮੁਸ਼ਕਿਲਾਂ ਨੂੰ ਹੱਲ ਕਰਨਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਮੌਜੂਦ ਨੇ। ਪੰਕਜ, ਜਾਣਨਾ ਚਾਹਾਂਗੇ ਅੱਜ ਜੋ ਸਮਿਟ ਹੋਣ ਜਾ ਰਿਹਾ ਇਸ 'ਚ ਕੀ ਮੁੱਦੇ ਵਿਚਾਰੇ ਜਾਣਗੇ ਤੇ ਮੀਟਿੰਗ ਕਦੋਂ ਸ਼ੁਰੂ ਹੋਵੇਗੀ?
ਦੇਖੋ, ਅੱਜ 9:30 ਵਜੇ ਖੇਤੀਬਾੜੀ ਮੰਤਰੀ ਜਿਹੜੇ ਨੇ ਨਰਿੰਦਰ ਸਿੰਘ ਤੋਮਰ, ਉਹ ਇਸ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਪ੍ਰੈਸ ਕਾਨਫਰੰਸ ਜਿਹੜੀ ਹੈ ਨਰਿੰਦਰ ਸਿੰਘ ਤੋਮਰ ਵੱਲੋਂ ਕੀਤੀ ਜਾਏਗੀ। 2 ਦਿਨ ਦਾ ਇਹ ਪ੍ਰੋਗਰਾਮ ਚੰਡੀਗੜ੍ਹ ਵਿਖੇ ਰਹਿਣ ਵਾਲਾ ਹੈ ਔਰ ਤਕਰੀਬਨ 170 ਡੈਲੀਗੇਟ ਜਿਹੜੇ ਨੇ ਉਹ ਜਿਹੜੇ G20 ਸੰਮੇਲਨ ਦੇ 20 ਮੁਲਕ ਨੇ ਉਹਨਾਂ ਦੇ ਵਿੱਚੋਂ ਪਹੁੰਚ ਚੁੱਕੇ ਨੇ ਚੰਡੀਗੜ੍ਹ ਦੇ ਵਿੱਚ ਔਰ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਇਹ ਕਾਰਜਕ੍ਰਮ ਜਿਹੜਾ ਉਹ ਰਹਿਣ ਵਾਲਾ ਹੈ। ਔਰ ਅੱਜ ਦੇ ਦਿਨ ਜਿੱਥੇ ਖੇਤੀਬਾੜੀ ਮੁੱਦੇ ਦੇ ਉੱਤੇ ਚਰਚਾ ਹੋਏਗੀ, ਗ੍ਰੀਨ ਡਿਵੈਲਪਮੈਂਟ ਦੇ ਉੱਤੇ ਚਰਚਾ ਹੋਏਗੀ, ਉੱਥੇ ਹੀ ਜਿਹੜੇ ਡੈਲੀਗੇਟ ਆਏ ਨੇ ਉਹਨਾਂ ਨੂੰ ਚੰਡੀਗੜ੍ਹ ਦੀ ਖੂਬਸੂਰਤੀ ਦਿਖਾਉਣ ਦੇ ਲਈ ਲੇਕ ਲੈ ਕੇ ਜਾਇਆ ਜਾਏਗਾ। ਇਸ ਤੋਂ ਇਲਾਵਾ ਰੋਕ ਗਾਰਡਨ ਜਿਹੜਾ ਉਹ ਵੀ ਘੁਮਾਇਆ ਜਾਏਗਾ। ਇਸ ਤਰੀਕੇ ਦੀ ਵੀ ਤਸਵੀਰ ਜਿਹੜੀ ਉਹ ਨਜ਼ਰ ਆਏਗੀ ਔਰ ਇਸੇ ਵਜ੍ਹਾ ਕਰਕੇ ਆਮ ਲੋਕਾਂ ਦੇ ਲਈ ਅੱਜ ਔਰ ਕੱਲ ਦੇ ਦਿਨ ਲੇਕ ਔਰ ਰੋਕ ਗਾਰਡਨ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ।
ਜੀ ਠੀਕ ਹੈ ਪੰਕਜ, ਧੰਨਵਾਦ ਹੈ ਤਮਾਮ ਜਾਣਕਾਰੀ ਦੇ ਲਈ, ਸ਼ੁਕਰੀਆ। ਤਾਂ ਇਹ ਡੈਲੀਗੇਟਸ ਜਿਹੜੇ ਨੇ ਉਹ ਆ ਚੁੱਕੇ ਨੇ, ਪੰਕਜ ਜਾਣਕਾਰੀ ਦੇ ਰਹੇ ਨੇ। ਪ੍ਰਾਈਵੇਟ ਹੋਟਲ ਹੈ ਜਿੱਥੇ ਸਾਰਾ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਵੀ ਸੁੰਦਰ ਸਜਾਵਟ ਜਿਹੜੀ ਹੈ ਇਸ ਖਾਸ ਸਮਿਟ ਨੂੰ ਲੈ ਕੇ ਕੀਤੀ ਗਈ ਹੈ। ਚੰਡੀਗੜ੍ਹ ਦੇ ਮਹੱਤਵਪੂਰਨ ਥਾਵਾਂ ਤੇ G20 ਦੇਸ਼ਾਂ ਦੇ ਝੰਡੇ ਲਗਾਏ ਗਏ ਨੇ। ਇਸ ਤੋਂ ਇਲਾਵਾ ਸੈਂਟਰਲ ਬੈਂਕ ਡਿਜੀਟਲ ਕਰੰਸੀਜ਼ ਮੌਕੇ ਅਤੇ ਚੁਣੌਤੀਆਂ ਨਾਮ ਤੋਂ ਵੀ G20 ਸਮਾਗਮ ਆਯੋਜਿਤ ਕੀਤਾ ਜਾਵੇਗਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬੇਹੱਦ ਅਹਿਮ ਨੇ। ਇੱਕ ਵੱਡਾ ਇਸ ਨੂੰ ਆਪਣਾ ਕਹਿ ਸਕਦੇ ਆ ਕਿ ਕਾਮਯਾਬੀ ਦੱਸ ਰਿਹਾ ਖਾਸ ਤੌਰ ਤੇ ਕੇਂਦਰ ਸਰਕਾਰ, ਜਿਸ ਤਰੀਕੇ ਦੇ ਨਾਲ ਇਸ ਸਮਿਟ ਹੋਣ ਜਾ ਰਿਹਾ ਹੈ।
ਹੁਣ ਕਰਾਂਗੇ ਇੱਕ ਵੱਡੀ ਖਬਰ ਦਾ। ਅੱਜ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਜਾਣਗੇ ਸੀਐਮ ਮਾਨ ਦੇ ਵੱਲੋਂ। ਦੱਸਦੇ ਕਿ PWD ਵਿਭਾਗ ਦੇ ਕਰਮਚਾਰੀਆਂ ਨੂੰ ਆ ਨਿਯੁਕਤੀ ਪੱਤਰ ਵੰਡੇ ਜਾਣਗੇ।
188 ਨਵ ਨਿਯੁਕਤ ਜੇਈਜ਼ ਨੇ ਜਿਨ੍ਹਾਂ ਨੂੰ ਇਹ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ। ਚੰਡੀਗੜ੍ਹ ਦੇ ਮਿਊਨਿਸਪਲ ਭਵਨ ਦੇ ਵਿੱਚ 11 ਵਜੇ ਸਮਾਗਮ ਹੋਏਗਾ। ਤਾਂ ਨੌਕਰੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਨੌਜਵਾਨਾਂ ਨੂੰ। ਇਹ ਲਗਾਤਾਰ ਜ਼ਿਕਰ ਸੀਐਮ ਔਰ ਉਹਨਾਂ ਦੇ ਬਾਕੀ ਦੇ ਹੋਰ ਜਿਹੜੇ ਮੰਤਰੀ ਨੇ ਉਹ ਕਰ ਰਹੇ ਨੇ। ਤਾਂ ਇਸ ਨੂੰ ਲੈ ਕੇ ਵੱਖੋ-ਵੱਖ ਸਮਾਗਮ ਹੁੰਦੇ ਨੇ, ਅਧਿਆਪਕ ਹੋਣ ਜਾਂ ਹੋਰ ਸਿੱਖਿਆ ਵਿਭਾਗ ਦੇ ਨਾਲ ਸੰਬੰਧਿਤ ਜਿਹੜੀਆਂ ਨਿਯੁਕਤੀਆਂ ਨੇ ਜਾਂ ਹੋਰ ਵਿਭਾਗਾਂ ਦੇ ਨਾਲ, ਤਾਂ ਉਹ ਵੀ ਪਿਛਲੇ ਦਿਨਾਂ 'ਚ ਦੇਖਿਆ ਕਿ ਅਸੀਂ ਨਿਯੁਕਤੀ ਪੱਤਰ ਵੰਡੇ ਗਏ ਸੀ ਔਰ ਹੁਣ PWD ਵਿਭਾਗ ਹੈ ਜਿਸ ਦੇ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ ਜਾਣੇ ਨੇ।
ਜੀ ਗੁਰਜੋਤ, ਅਸੀਂ ਵੇਖਿਆ ਵੀ ਸੀਐਮ ਮਾਨ ਦਾਅਵਾ ਵੀ ਕਰਦੇ ਨਜ਼ਰ ਆਏ ਨੇ ਕਿ ਪਿਛਲੇ 10-11 ਮਹੀਨੇ ਦੇ ਕਾਰਜਕਾਲ ਦੌਰਾਨ 25,000 ਤੋਂ ਵੱਧ ਨੌਕਰੀਆਂ ਵੀ ਦਿੱਤੀਆਂ ਜਾ ਚੁੱਕੀਆਂ ਨੇ ਨੌਜਵਾਨਾਂ ਨੂੰ।
ਬਿਲਕੁਲ। ਹੁਣ ਗੱਲ ਕਰਦੇ ਹਾਂ ਸੁਨਾਮ ਦੀ, ਜਿੱਥੇ ਨਵੇਂ ਬਣ ਰਹੇ ਵੈਂਡਿੰਗ ਜ਼ੋਨ ਦਾ ਮੁੜ ਤੋਂ ਜਾਇਜ਼ਾ ਲੈਣ ਪਹੁੰਚੇ ਕੈਬਨਿਟ ਮੰਤਰੀ ਅਮਨ ਅਰੋੜਾ। ਇਸ ਦੌਰਾਨ ਅਮਨ ਅਰੋੜਾ ਠੇਕੇਦਾਰ ਦੇ ਕੰਮ ਤੋਂ ਸੰਤੁਸ਼ਟ ਨਜ਼ਰ ਆਏ। ਦੱਸ ਦਈਏ ਕਿ ਪਿਛਲੇ ਹਫ਼ਤੇ ਵੀ ਅਮਨ ਅਰੋੜਾ ਇਸੇ ਥਾਂ ਤੇ ਪਹੁੰਚੇ ਸਨ ਤੇ ਉਸਾਰੀ ਲਈ ਵਰਤੀਆਂ ਜਾ ਰਹੀਆਂ ਪੁਰਾਣੀਆਂ ਇੱਟਾਂ ਨੂੰ ਦੇਖ ਮੰਤਰੀ ਜੀ ਕਾਫੀ ਗੁੱਸੇ 'ਚ ਨਜ਼ਰ ਆਏ ਸਨ।
ਤੇ ਉਹਨਾਂ ਵੱਲੋਂ ਫੋਨ ਤੇ ਠੇਕੇਦਾਰ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਸਨ, ਪਰ ਹੁਣ ਚੰਗਾ ਕੰਮ ਹੁੰਦਾ ਦੇਖ ਕੇ ਮੰਤਰੀ ਜੀ ਸੰਤੁਸ਼ਟ ਨਜ਼ਰ ਆਏ। ਤੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਕਿ ਅਮਨ ਅਰੋੜਾ ਪਿਛਲੇ ਦਿਨ ਹੀ ਸੁਨਾਮ 'ਚ ਪਹੁੰਚੇ, ਜਿੱਥੇ ਕਿ ਸਟਰੀਟ ਵੈਂਡਿੰਗ ਜ਼ੋਨਸ ਦਾ ਕੰਮ ਚੱਲ ਰਿਹਾ ਹੈ। ਜਦੋਂ ਪਹਿਲਾਂ ਪਹੁੰਚੇ ਸੀਗੇ ਤੇ ਉਦੋਂ ਜੋ ਖਰਾਬ ਜੋ ਮਟੀਰੀਅਲ ਯੂਜ਼ ਕੀਤਾ ਜਾ ਰਿਹਾ ਸੀਗਾ, ਉਸ ਦਾ ਵਿਰੋਧ ਕੀਤਾ ਗਿਆ ਸੀਗਾ ਤੇ ਠੇਕੇਦਾਰ ਨੂੰ ਫੋਨ ਕਰਕੇ ਝਾੜ ਵੀ ਪਾਈ ਗਈ ਸੀ।
ਜੇ ਪਹਿਲੇ ਆਹੀ ਕੁਝ ਕਰ ਲੈਂਦੇ ਤਾਂ ਚੰਗੇ ਨਾ ਰਹਿੰਦੇ ਆਪਾਂ।
ਸਰ, ਠੀਕ ਹੈ ਸਰ, ਮਾਊ ਗਲਤੀ ਮੰਨਦੇ ਇਸ ਚੀਜ਼ ਨੂੰ, ਅੱਗੇ ਨੂੰ ਨਹੀਂ ਹੋਏਗਾ ਇਹ ਕੰਮ।
ਹਾਂ, ਨਹੀਂ, ਉਹ ਅੱਗੇ ਨੂੰ ਹੋਊਗਾ ਕਿ ਅੱਗੇ ਚੱਲਣਾ ਹੀ ਨਹੀਂ ਹੈਗਾ।
ਹੋਏਗਾ ਨਹੀਂ, ਹੁੰਦਾ ਹੀ ਨਹੀਂ ਜੀ।
ਹਾਂ, ਚੱਲਣ ਹੀ ਨਹੀਂ ਦੇਣਾ ਹੈਗਾ।
ਹਾਂਜੀ ਹਾਂਜੀ ਹਾਂਜੀ,
ਦੇਖੋ, ਮੇਰੀ ਗੱਲ ਸਮਝੋ ਇੱਕ ਮਿੰਟ। ਮੈਂ ਤੁਹਾਨੂੰ ਜਿਸ ਦਿਨ ਸ਼ੁਰੂਆਤ ਕਰਕੇ ਗਏ ਸੀ, ਉਸ ਦਿਨ ਵੀ ਕਿਹਾ ਸੀਗਾ।
ਬਿਲਕੁਲ ਸਰ, ਬਿਲਕੁਲ ਜੀ,
ਕਿੱਥੇ ਨੇ ਐਸਪੀ ਸਾਹਿਬ ਖੜੇ? ਤੁਸੀਂ ਵੀ ਹਾਜ਼ਰ ਸੀਗੇ। ਮੈਂ ਤੁਹਾਨੂੰ ਵੀ ਕਿਹਾ ਸੀਗਾ, ਤੁਹਾਨੂੰ ਵੀ ਕਿਹਾ ਸੀ ਠੇਕੇਦਾਰ ਸਾਹਿਬ ਵੀ ਕੰਮ ਪੂਰਾ ਇਮਾਨਦਾਰੀ ਨਾਲ ਕਰੋ, ਸਹੀ ਕਰੋ।
ਬਿਲਕੁਲ ਸਰ,
ਕੋਈ ਤੁਹਾਡੇ ਕੋਲੋਂ ਮਹਿਕਮੇ ਦੇ ਵਿੱਚ ਚਵਾਨੀ ਮੰਗਦਾ ਹੈ, ਤੁਸੀਂ ਮੈਨੂੰ ਦੱਸੋ, ਉਹਨੂੰ ਸਿੱਧਾ ਕਿਵੇਂ ਕਰਨਾ, ਉਹ ਮੇਰਾ ਕੰਮ ਹੈ।
ਠੀਕ ਹੈ ਜੀ,
ਠੀਕ ਹੈ ਨਾ? ਪਰ ਕੰਮ ਆਪਦਾ ਪੂਰੀ ਇਮਾਨਦਾਰੀ ਨਾਲ ਕਰੋ।
ਠੀਕ ਹੈ ਜੀ,
ਠੀਕ ਹੈ? ਕੰਮ ਕਰੋ, ਜਿੰਨਾ ਮਰਜ਼ੀ ਕਰੋ, ਕੰਮ ਨਹੀਂ ਅਸੀਂ ਮੁੱਕਣ ਦਿੰਦੇ ਹੈਗੇ।
ਠੀਕ ਹੈ,
ਜਿੰਨਾ ਮਰਜ਼ੀ ਕੰਮ ਕੇ, ਪਰ ਕਮਾਈ ਹੈ ਜਿਹੜੀ ਉਹ ਇਮਾਨਦਾਰੀ ਦੀ ਹੋਵੇ, ਉਹ ਦਸਾਂ ਨੌਂ ਦੀ ਕਿਰਤ ਕਮਾਈ ਦੀ ਹੋਵੇ।
ਠੀਕ ਹੈ ਜੀ, ਬਿਲਕੁਲ
ਉਹ ਇੱਕ ਕੰਮ ਦੇ ਵਿੱਚੋਂ ਹੀ ਤੁੱਤ ਮੁੱਤ ਕਰਕੇ ਸਾਰਾ ਖਾਣ ਨਾਲੋਂ 10 ਕੰਮ ਲਓ, ਕੋਈ ਦਿੱਕਤ ਨਹੀਂ ਹੈਗੀ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਆਪ ਦਾ ਜਿਹੜਾ ਤੁਹਾਡਾ ਮਾਰਜਨ 5%, 10%, 15% ਜੋ ਤੁਹਾਡਾ, ਇੱਕੋ ਹੀ ਗੱਲ ਕਹਿਣਾ ਕਿ ਆਪਦੀ ਦਸਾਂ ਨੌਂ ਦੀ ਕਿਰਤ ਕਮਾਈ ਵਾਲਾ ਮਾਰਜਨ ਹੈ ਜਿਹੜਾ ਉਹ ਖਾਓ। ਲੁੱਟ ਖਸੁੱਟ ਚੱਲਣ ਨਹੀਂ ਦੇਣੀ ਹੈਗੀ ਅਸੀਂ। ਇੱਕ ਵੀ ਚਵਾਨੀ ਕੋਈ ਇਹਨਾਂ ਤੋਂ ਕੋਈ ਅਧਿਕਾਰੀ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਮੰਗਦਾ ਹੈ, ਉਹ ਤੁਸੀਂ ਸਾਨੂੰ ਦੱਸੋ, ਉਹਨੂੰ ਲੁੱਟ ਕਿਵੇਂ ਕਰਨਾ ਉਹ ਸਾਡਾ ਕੰਮ ਹੈ। ਪਰ ਜਿਹੜਾ ਪਹਿਲਾਂ ਵਾਲੇ ਕੰਮ ਚੱਲਦੇ ਸੀ ਉਹ ਨਹੀਂ ਚੱਲਣ ਦੇਣੇ ਹੈਗੇ। ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਜੇ ਤੁਸੀਂ ਮੈਸੇਜ ਪਤਾ ਨਹੀਂ ਪਹੁੰਚਿਆ ਕਿ ਨਹੀਂ ਪਹੁੰਚਿਆ, ਆ ਪਿਛਲੇ ਸੰਡੇ ਆਇਆ ਸੀਗਾ ਤੇ ਹੁਣ ਮੈਸੇਜ ਪਹੁੰਚ ਗਿਆ ਨਾ। ਅਗਲੇ ਦਿਨ ਹੀ 10 ਵਜੇ ਨੂੰ ਇੱਟਾਂ ਵੀ ਰਿਪਲੇਸ ਹੋ ਰਹੀਆਂ ਸੀਗੀਆਂ, ਪਾਈਪਾਂ ਵੀ ਰਿਪਲੇਸ ਹੋ ਰਹੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਈ ਵਾਰੀ ਬਿਮਾਰੀ ਜਦੋਂ ਵੱਡੀ ਹੋਵੇ ਨਾ ਜੀ, ਉਦੋਂ ਡਿਸਪਰਿਨ ਨਾਲ ਜਾਂ ਬੈਂਡੇਡ ਨਾਲ ਕੰਮ ਨਹੀਂ ਚੱਲਦਾ ਹੈਗਾ। ਉਹ ਥੋੜਾ ਜਿਹਾ ਟੀਕਾ ਵੱਡਾ ਲਾਉਣਾ ਪੈਂਦਾ, ਉਹ ਲੱਗ ਗਿਆ, ਹੁਣ ਠੀਕ ਰਹੂਗਾ ਕੰਮ।